ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ ਵਾ, ਦੋਵੇਂ ਕਾਫੀ ਖੂਬਸੂਰਤ ਆ ਤੇ ਦੋਵੇਂ ਪਹਿਲਾ ਪਹਿਲਾ ਸੂਆ ਆ। ਤੇ ਬਾਕੀ ਇਹ ਆ ਵੀ ਹੈਗੀਆਂ ਦੋਵੇਂ ਬੱਚੇ ਤੋਂ ਬਿਨਾਂ ਵਾ, ਤੇ ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ, ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਜੀ ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੇ।
ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਾਨਕੜਾ, ਨੇੜੇ ਫਤਿਹਗੜ੍ਹ ਚੂੜੀਆਂ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਹੈ, ਪਹਿਲੇ ਨੰਬਰ ਤੇ ਕਾਫੀ ਖੂਬਸੂਰਤ ਵੈੜ ਆ ਜਿਹੜੀ, ਕੱਦ ਕਾਠ ਵੀ ਚੰਗਾ ਆ। ਸੂਆ ਪਹਿਲਾਂ ਹੀ ਵੀਰ ਜੀ ਫਿਰ?
ਇਹ ਜੀ ਪਹਿਲਾ ਸੂਆ ਇਹਦੇ ਏ ਬੀ ਐਸ ਦੀ ਜੇ ਆਪ ਗਾੜੀ ਕੋਈ ਸੀਮਨ ਦਾ ਉਹ ਮੈਨੂੰ ਚੇਤਾ ਭੁੱਲ ਗਿਆ, ਤੇ ਗਾੜੀ ਵੀ ਨਾ ਸੀਮਨ ਚੰਗਾ ਭਰਾਇਆ ਜੀ।
ਅੱਛਾ ਅੱਛਾ ਅੱਛਾ
ਇਹਨੂੰ ਉਨੱਤੀ ਤਰੀਕ ਨੂੰ ਮਹੀਨਾ ਹੋ ਜਾਣਾ ਜੇ, ਦੋ ਕੁ ਦਿਨ ਰਹਿ ਗਏ ਆ।
ਅੱਛਾ,
ਹਾਂਜੀ। ਤੇ ਹੁਣ ਦੁੱਧ ਨੌ ਕਿਲੋ ਹੋਊਗਾ, ਸਾਢੇ ਅੱਠ ਕਿਲੋ ਦੀ ਗਾਰੰਟੀ ਦਾਂਗੇ।
ਠੀਕ ਹੈ।
ਹਾਂਜੀ।
ਮਤਲਬ ਉਨੱਤੀ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ ਟੀਕਾ ਭਰਾਏ ਨੂੰ।
ਮਹੀਨਾ ਹੋ ਜਾਣਾ ਠੀਕ ਆ ਭਰਾ ਨੂੰ। ਹਾਂਜੀ ਹਾਂਜੀ।
ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ। ਹੁਣ ਕਿੰਨਾ ਦੁੱਧ ਪੱਕਾ?
ਹੁਣ ਵੀਰ ਜੀ ਹੋਊ ਨੌ ਸਾਢੇ ਅੱਠ ਦੀ ਗਾਰੰਟੀ।
ਠੀਕ ਹੈ ਜੀ।
ਹਾਂਜੀ।
ਬਾਕੀ ਪੂਰੀ ਜਵਾਨ ਹੈ ਵੈੜ, ਸੋਹਣੀ ਵੈੜ ਆ ਜਿਹੜੀ, ਚੰਗੇ ਕੱਦ ਕਾਠ 'ਚ ਆ ਤੇ ਸੋਹਣੇ ਰੰਗ ਰੂਪ 'ਚ। ਲੈ ਵੀਰ ਜੀ, ਤੇ ਫਿਕਸ ਜਿਹਾ ਹਵਾਨਾ ਜਿਹੜਾ ਇਹਦੇ ਕੋਲ, ਹੌਲੀ ਹੌਲੀ ਲੈ ਜਾ ਵੀਰ ਜੀ। ਬਾਕੀ ਇਹ ਆ ਵੀ ਗਾਂ ਸਾਂਭਣ ਵਾਲੀ ਆ, ਜਿਹੜਾ ਕੋਈ ਗਾਂ ਤਿਆਰ ਕਰ ਲੂਗਾ ਤੇ ਚੰਗੀ ਰਕਮ ਦੀ ਵੈੜ ਤਿਆਰ ਹੋਣੀ ਆ ਇਹ। ਥਣ ਵੀ ਚੰਗੇ ਗੈਪ ਤੇ ਲੱਗਾ ਵਾ। ਤੇ ਇੱਥੇ ਚਿਹਰਾ ਕਰੋ ਵੀਰ ਜੀ ਇੱਕ ਵਾਰੀ ਇੱਧਰ ਨੂੰ, ਇਹਦਾ ਚਿਹਰਾ ਦਿਖਾ ਦਈਏ ਫਿਰ ਤੋਂ। ਥੋੜਾ ਜਿਹਾ ਰੱਸੀ ਦਾ ਕਰਦੀ ਆ। ਤੇ ਇਹ ਰੰਗ ਬੜਾ ਪਿਆਰਾ ਵਾ ਜਿਹੜਾ ਇਹਦਾ, ਡਰਦੀ ਡਰਦੀ ਆ ਸਾਡੇ ਕੋਲ। ਬਾਕੀ ਉਹ ਥਣ ਆਪਾਂ ਦੇਖ ਸਕਦੇ ਚੰਗੇ ਗੈਪ ਤੇ, ਗੁਲਾਬੀ ਰੰਗ ਦਾ ਥਣ ਆ ਜਿਹੜਾ, ਪ੍ਰੋਪਰ ਹੱਥ ਚ ਵਾਲਾ ਥਣ ਆ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹ ਦੁੱਧ ਤੇ ਹੁਣ ਗਿਆਰਾਂ ਬਾਰਾਂ ਕਿਲੋ ਇਹਨੇ ਕੱਢੀ ਜਾਣਾ। ਉਹਨਾਂ ਨਾਲ ਬੰਦ ਕਰਕੇ ਫੀਡ ਬੰਦ ਕਰਤੀ, ਠੀਕ ਆ ਭਰਾਉਣ ਕਰਕੇ।
ਅੱਛਾ ਅੱਛਾ, ਟੀਕਾ ਭਰਾਉਣ ਕਰ।
ਉਹਨਾਂ ਵਿਚਾਰ ਹੀ ਪਹਿਲਾਂ ਘਰ ਰੱਖਣ ਦਾ, ਫਿਰ ਉਹ ਮੁੰਡਾ ਤਾਂ ਚਲ ਗਿਆ ਬਾਹਰ ਤੇ ਉਹ ਸਾਂਭੀ ਨਹੀਂ ਗਈ, ਤੇ ਉਹ ਆਂਦੇ ਵੀ ਦੇ ਦੇਣੀ ਆ।
ਠੀਕ ਹੈ। ਅੱਛਾ ਅੱਛਾ,
ਤੇ ਜੇ ਇਹਦੇ ਵੀਰ ਜੀ ਤਿਆਰ ਹੋਵੇ ਜਦੋਂ ਪੂਰੀ ਬਾਜ਼ਾਰ ਤੇ, ਫਿਰ ਤੇ ਅੱਸੀ ਪਚਾਸੀ ਹਜ਼ਾਰ ਦੀ ਵੈੜ ਆ।
ਹਾਂਜੀ।
ਹੁਣ ਦੇ ਦਈਏ ਅਠਾਈ ਹਜ਼ਾਰ ਦੀ,
ਚਲੋ ਹਜ਼ਾਰ ਕੁ ਛੋਟ ਕਰ ਦਈਏ ਫਿਰ, ਸਤਾਈ ਹਜ਼ਾਰ ਦੀ ਦੇ ਦਿਓ।
ਸਤਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ। ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਫੋਨ ਲਾਵੇ ਤੇ ਵੇਚ ਚਾਖ ਕੇ ਖੜੇ, ਵੱਛੀ ਮੰਨ ਕੇ ਖੜੇ, ਕੋਈ ਵੀ ਵੱਛੀ ਤਿਆਰ ਕਰਨੀ ਆ। ਪੂਰੀ ਜਵਾਨ ਆ ਵੈੜ ਕੱਦ ਕਾਠ ਪੱਖੋਂ ਵੀ, ਤੇ ਗਾਹ ਕਿਤੇ ਨਿਕਲ ਆਵੇ ਕਿਸੇ ਵੀਰ ਦੀ ਤੇ ਚੰਗੀ ਰਕਮ ਨਾਲ ਜੋੜ ਦੂਗੀ।
ਉਤਰਾ ਠੰਡੀ ਧੀਰੀ ਆ, ਆਹ ਦੇਖ ਸਕਦੇ ਥਾਣੇ ਦੀ। ਤੇ ਆ ਜਿਹੜੇ ਵੀਰ ਜੀ ਦੂਸਰੇ ਨੰਬਰ ਤੇ।
ਇਹ ਵੀ ਵੀਰ ਜੀ ਪਹਿਲਾ ਸੂਆ ਜੀ, ਦਸ ਕਿਲੋ ਦੁੱਧ ਜੇ ਇਹਦੇ ਕੋਲ।
ਅੱਛਾ, ਠੀਕ ਆ।
ਹਾਂਜੀ,
ਤੇ ਇਹਦਾ ਵੀ ਬੱਚਾ ਨਹੀਂ ਹੈਗਾ ਹਨਾ?
ਇਹਦਾ ਬੱਚਾ ਨਹੀਂ ਜੀ।
ਠੀਕ ਹੈ ਜੀ, ਚਲ
ਹਾਂਜੀ, ਸੂਈ ਨੂੰ ਇਹਨੂੰ ਡੇਢ ਕੁ ਮਹੀਨੇ ਦੇ ਆਸ-ਪਾਸ ਹੋ ਗਿਆ ਜੀ, ਕੋਈ ਡੇਢ ਲਾਲੇ ਦੋ ਲਾਲੇ।
ਠੀਕ ਹੈ।
ਹਾਂਜੀ,
ਤੋਰ ਦੋ ਫਿਰ ਇੱਕ ਵਾਰੀ। ਇੱਕ ਮਿੰਟ ਰੁਕੋ, ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ। ਆ ਥਾਣੇ ਦੇ ਲਾਗੇ ਤੋਂ ਦੇਖ ਸਕਦੇ ਜੀ। ਆ ਥੋੜਾ ਜਿਹਾ ਵੀਰ ਜੀ ਮਾਸ ਜਿਹਾ ਲਾਗੇ ਵਧਿਆ ਜੀ।
ਉਹ ਵੀਰ ਜੀ ਉਦਾਂ ਜੀ ਮਾੜਾ ਜਿਹਾ।
ਅੱਛਾ, ਉੱਦਾਂ ਹੀ ਆ।
ਹਾਂਜੀ,
ਦਸ ਕਿਲੋ ਹੈਗਾ ਇਹਦੇ ਕੋਲ ਪੱਕਾ ਦੁੱਧ?
ਦਸ ਕਿਲੋ ਵੀਰ ਜੀ ਪੱਕਾ ਦੁੱਧ।
ਦਸ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਰੰਗ ਰੂਪ ਦੀ ਪ੍ਰਿੰਟ ਦੀ ਇਹ ਵੀ ਚੰਗੀ ਆ। ਆਇਓ ਲੈ ਆ ਵੀਰ ਜੀ। ਇਹਦੇ ਕੋਲ ਫਿਕਸ ਜਿਹਾ ਬਹਾਨਾ ਇਹ ਆ ਵੀ ਦੋਵੇਂ ਪਹਿਲੇ ਸੂਵੇ ਆ।
ਇਹ ਵੀਰ ਜੀ ਵਹਿੜਾਂ ਸਾਂਭਣ ਵਾਲੀਆਂ ਨੇ, ਗਾਂ ਤਿਆਰ ਕਰਨ ਵਾਲੀਆਂ ਨੇ।
ਹਾਂਜੀ। ਤੇ ਇਹਦਾ ਮੁੱਲ ਫਿਰ
ਇਹਦਾ ਵੀਰ ਜੀ ਜਾਇਜ਼ ਹੀ ਕਰਨਾ ਵਾ,
ਕਿੰਨਾ ਕੁ?
ਇਹ ਦੇ ਦਈਏ ਸਤਾਈ ਹਜ਼ਾਰ ਦੀ।
ਸਤਾਈ ਦੀ ਨਾ ਦਈਏ, ਇਹਦਾ ਥੋੜ੍ਹਾ ਜਿਹਾ ਫਰਕ ਪਾ ਦਈਏ, ਪੰਜੀ ਦੀ ਦੇ ਦਈਏ।
ਹਾਂਜੀ, ਛੱਬੀ ਦੇ ਦਈਏ, ਪੰਜੀ ਦੀ ਵੀਰ ਜੀ ਦੇ ਦਾਂਗੇ ਫਿਰ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਹਰ ਵੀਰ ਜੀ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ, ਤਸੱਲੀ ਕਰਕੇ, ਪਾਸ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।